ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਡੇ ਆਪਣੇ YouTube channel ਤੇ। ਆਪਾਂ ਨੇ ਇੱਕ ਕੁੰਡੀ ਲਈ ਆ ਤੇ ਕੁੰਡੀ ਦੇ ਵਿੱਚ ਪਾ ਦੇਵਾਂਗੇ ਆਪਾਂ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਇਸ ਤਰ੍ਹਾਂ ਬਰੀਕ ਕੱਟ ਕੇ ਆਪਾਂ ਨੇ ਧਨੀਆ ਲਿਆ।
ਹਰੀ ਮਿਰਚ ਤੇ ਧਨੀਏ ਨੂੰ ਆਪਾਂ ਕੁੱਟ ਲਵਾਂਗੇ।
ਹਰੀ ਮਿਰਚ ਤੇ ਧਨੀਏ ਨੂੰ ਆਪਾਂ ਇਸ ਤਰ੍ਹਾਂ ਕੁੱਟ ਲਿਆ ਹੈ। ਤੁਸੀਂ ਇਸ ਦੇ ਵਿੱਚ ਪੁਦੀਨਾ ਵੀ ਪਾ ਸਕਦੇ ਹੋ। ਤੇ ਹੁਣ ਮੈਂ ਇੱਕ ਲਿਆ ਪਿਆਜ਼ ਇਸ ਤਰ੍ਹਾਂ ਕੱਟ ਕੇ ਤੇ ਇੱਕ ਟਮਾਟਰ ਲਿਆ ਕੱਟ ਕੇ, ਦਰਦਲਾ ਕੁੱਟ ਲਵਾਂਗੇ।
ਜ਼ਿਆਦਾ ਨਹੀਂ ਆਪਾਂ ਨੇ ਕੁੱਟਣਾ, ਸਿਰਫ ਦਰਦਲਾ ਕੁੱਟਣਾ ਹੈ।
ਪਿਆਜ਼ ਤੇ ਟਮਾਟਰ ਨੂੰ ਇਸ ਤਰ੍ਹਾਂ ਆਪਾਂ ਨੇ ਕੁੱਟ ਲਿਆ ਹੈ। ਤੇ ਹੁਣ ਇੱਕ ਕੌਲੀ ਦੇ ਵਿੱਚ ਆਪਾਂ ਚਟਣੀ ਨੂੰ ਕੱਢ ਲਵਾਂਗੇ। ਕੁੰਡੀ ਦੇ ਵਿੱਚ ਹੁਣ ਆਪਾਂ ਕੱਟੀ ਹੋਈ ਮੂਲੀ ਪਾਵਾਂਗੇ ਤੇ ਇਹਨੂੰ ਵੀ ਕੁੱਟ ਕੇ ਤਿਆਰ ਕਰਾਂਗੇ। ਮੂਲੀ ਨੂੰ ਆਪਾਂ ਨੇ ਇਸ ਤਰ੍ਹਾਂ ਕੁੱਟ ਕੇ ਤਿਆਰ ਕਰ ਲਿਆ ਹੈ। ਤੇ ਹੁਣ ਇਸ ਦੇ ਵਿੱਚ ਪਾਵਾਂਗੇ ਆਪਾਂ ਭੁੰਨਿਆ ਹੋਇਆ ਜੀਰਾ, ਨਮਕ, ਕਾਲਾ ਨਮਕ, ਜਿਹੜੀ ਚਟਣੀ ਆਪਾਂ ਨੇ ਕੁੱਟ ਕੇ ਰੱਖੀ ਹੋਈ ਸੀਗੀ ਉਹ ਵੀ ਇਹਦੇ ਵਿੱਚ ਪਾ ਦੇਵਾਂਗੇ।
ਤੇ ਇੱਥੇ ਇੱਕ ਚਮਚ ਮੈਂ ਗੁੜ ਦਾ ਲਿਆ ਏ। ਤੁਸੀਂ ਗੁੜ ਦੀ ਜਗ੍ਹਾ ਤੇ ਸ਼ੱਕਰ ਜਾਂ ਚੀਨੀ ਵੀ ਆਪਾਂ ਪਾ ਸਕਦੇ ਹਾਂ। ਤੇ ਇਹਨੂੰ ਥੋੜ੍ਹਾ ਜਿਹਾ ਕੁੱਟ ਦੇਵਾਂਗੇ। ਚਟਣੀ ਨੂੰ ਇੱਕ ਆਸਾਨ ਤਰੀਕੇ ਦੇ ਨਾਲ ਆਪਾਂ ਨੇ ਬਣਾ ਕੇ ਤਿਆਰ ਕਰਿਆ ਏ। ਇੱਕ ਵਾਰ ਜ਼ਰੂਰ ਬਣਾਇਓ। ਜੇਕਰ ਮੇਰੀ ਵੀਡੀਓ ਵਧੀਆ ਲੱਗੀ ਹੈ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰ ਲਿਓ ਹੋਰ ਰੈਸਪੀ ਦੇਖਣ ਵਾਸਤੇ।